ਦੋਸਤੋ, ਜਦੋਂ ਸਾਨੂੰ ਲੱਗਦਾ ਹੈ ਨਾ ਵੀ ਸਾਨੂੰ ਕਿਸੇ ਦੀ ਲੋੜ ਨਹੀਂ ਹੈਗੀ, ਵੀ ਮੈਂ ਇਕੱਲਾ ਹੀ ਬਹੁਤ ਹਾਂ, ਤਾਂ ਕਹਿੰਦੇ ਉਹ ਸਾਡਾ ਅਹਿਮ ਹੁੰਦਾ ਹੈ। ਤੇ ਜਦੋਂ ਸਾਨੂੰ ਇਹ ਲੱਗਦਾ ਹੈ ਵੀ ਦੇਖੂੰਗਾ ਮੇਰੇ ਬਿਨਾਂ ਕਿਵੇਂ ਸਰੂਗਾ ਨਾ, ਵੀ ਮੈਂ ਬਹੁਤ ਜ਼ਰੂਰੀ ਹਾਂ ਕਿਸੇ ਲਈ, ਤਾਂ ਕਹਿੰਦੇ ਉਹ ਸਾਡਾ ਵਹਿਮ ਹੁੰਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਜੀਤ ਕੌਰ ਆਕਲੀਆ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਤੇ Facebook page ਤੇ। ਦੋਸਤੋ, ਅੱਜ ਦੀ ਕਹਾਣੀ ਨਾ ਇੱਕ ਬੱਚੇ ਦੀ ਹੈ। ਕਹਿੰਦੇ ਵੀ ਨਿੱਕਾ ਜਿਹਾ ਬੱਚਾ ਹੁੰਦਾ ਤੇ ਜ਼ਿੱਦ ਕਰਦਾ, ਉਹ ਕਿਸੇ ਦੁਕਾਨ ਤੇ ਜਾਂਦਾ ਤੇ ਦੁਕਾਨ ਵਾਲੇ ਨੂੰ ਕਹਿੰਦਾ ਵੀ ਮੈਂ ਨਾ ਇੱਕ ਫੋਨ ਕਰਨਾ ਤੇ ਮੈਨੂੰ ਆਪਦਾ ਫੋਨ ਦੇ ਦਿਓ। ਦੁਕਾਨਦਾਰ ਉਹਨੂੰ ਮਨਾ ਕਰ ਦਿੰਦਾ, ਉਹ ਕਹਿੰਦਾ ਵੀ ਪਤਾ ਨਹੀਂ ਕਿੱਥੋਂ ਆ ਗਿਆ। ਚਲੋ ਉਹ ਫੇਰ ਦੁਬਾਰਾ ਜ਼ਿੱਦ ਕਰਦਾ, ਉਹਨੂੰ ਰਿਕੁਐਸਟ ਵੀ ਕਰਦਾ, ਕਹਿੰਦਾ ਨਹੀਂ ਮੈਨੂੰ ਇੱਕ ਵਾਰੀ ਤੁਸੀਂ ਆਹ ਨੰਬਰ ਮਿਲਾ ਦਿਓ ਮੈਨੂੰ ਤੇ ਮੈਂ ਗੱਲ ਕਰਨੀ ਹੈ, ਵੀ ਬਹੁਤ ਜ਼ਰੂਰੀ ਹੈ ਮੇਰੀ ਗੱਲ ਕਰਨੀ। ਦੁਕਾਨਦਾਰ ਚਲੋ ਉਹਨੂੰ ਆਪਦੇ ਫੋਨ ਤੋਂ ਜਿਹੜਾ ਉਹ ਨੰਬਰ ਲੈ ਕੇ ਆਇਆ ਹੁੰਦਾ ਤੇ ਉਹ ਨੰਬਰ ਡਾਇਲ ਕਰਵਾ ਦਿੰਦਾ। ਕਹਿੰਦੇ ਵੀ ਜਦੋਂ ਬੱਚਾ ਨੰਬਰ ਡਾਇਲ ਕਰਦਾ ਨਾ, ਤਾਂ ਅੱਗੋਂ ਇੱਕ ਔਰਤ ਬੋਲਦੀ ਹੈ। ਉਹ ਬੱਚਾ ਉਹਨੂੰ ਕਹਿੰਦਾ ਵੀ ਮੈਡਮ ਵੀ ਮੈਨੂੰ ਨਾ ਤੁਸੀਂ ਕੰਮ ਤੇ ਰੱਖ ਲਓ, ਮੈਨੂੰ ਕੰਮ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਮੈਂ ਬੜਾ ਗਰੀਬ ਹਾਂ। ਤਾਂ ਅੱਗੋਂ ਔਰਤ ਜਵਾਬ ਦਿੰਦੀ, ਉਹ ਕਹਿੰਦੀ ਵੀ ਨਹੀਂ, ਵੀ ਮੇਰੇ ਕੋਲੇ ਤਾਂ ਇੱਕ ਮੁੰਡਾ ਆਲਰੇਡੀ ਵੀ ਮੇਰੇ ਘਰੇ ਕੰਮ ਕਰਦਾ ਤੇ ਉਹ ਬੜਾ ਵਧੀਆ ਕੰਮ ਕਰਦਾ, ਵੀ ਮੈਨੂੰ ਲੋੜ ਨਹੀਂ ਹੈਗੀ। ਤੇ ਬੱਚਾ ਉਹਨੂੰ ਫੇਰ ਕਹਿੰਦਾ, ਉਹ ਤਰਲੇ ਕਰਦਾ, ਕਹਿੰਦਾ ਨਹੀਂ ਮੈਡਮ ਵੀ ਮੈਂ ਬਹੁਤ ਗਰੀਬ ਆ, ਵੀ ਮੈਂ ਉਹਦੇ ਤੋਂ ਅੱਧੇ ਪੈਸੇ ਲੈ ਲੂੰਗਾ, ਵੀ ਤੁਸੀਂ ਮੈਨੂੰ ਕੰਮ ਤੇ ਰੱਖ ਲਓ, ਉਹਨੂੰ ਹਟਾ ਦਿਓ। ਤਾਂ ਉਹ ਜਿਹੜੀ ਔਰਤ ਨਾ ਉਹ ਉਹਨੂੰ ਫੇਰ ਕਹਿੰਦੀ ਹੈ, ਕਹਿੰਦੀ ਨਹੀਂ ਵੀ, ਕਹਿੰਦੀ ਜਿਹੜਾ ਮੇਰੇ ਘਰੇ ਕੰਮ ਕਰਦਾ, ਕਹਿੰਦੀ ਉਹ ਬਹੁਤ ਵਧੀਆ, ਬਹੁਤ ਇਮਾਨਦਾਰ ਤੇ ਮੈਂ ਉਹਦੇ ਕੰਮ ਤੋਂ ਬੜੀ ਸੈਟਿਸਫਾਈਡ ਆ, ਤੇ ਇਸ ਕਰਕੇ ਕਹਿੰਦੀ ਵੀ ਮੈਨੂੰ ਤੇਰੀ ਲੋੜ ਨਹੀਂ ਹੈਗੀ ਗੀ। ਤੇ ਉਹ ਬੱਚਾ ਉਹਨੂੰ ਫੇਰ ਕਹਿੰਦਾ ਵੀ ਮੈਂ ਬਹੁਤ ਗਰੀਬ ਆ, ਕਹਿੰਦਾ ਵੀ ਮੈਂ ਫ੍ਰੀ 'ਚ ਹੀ ਤੁਹਾਡਾ ਝਾੜੂ ਪੋਚਾ ਵੀ ਕਰ ਦਿਆ ਕਰੂੰਗਾ। ਤੇ ਔਰਤ ਨਾ ਉਹਨੂੰ thank you ਕਹਿ ਕੇ ਤੇ ਅੱਗੋਂ ਫੋਨ ਕੱਟ ਦਿੰਦੀ ਹੈ। ਤੇ ਇੰਨੇ 'ਚ ਦੁਕਾਨਦਾਰ ਹੈ ਜਿਹੜਾ ਉਹ ਸੁਣ ਰਿਹਾ ਹੁੰਦਾ ਉਹਨਾਂ ਦੀ ਗੱਲਬਾਤ ਤੇ ਉਹਨੂੰ ਲੱਗਦਾ ਵੀ ਵਾਕਈ ਜਿਹੜਾ ਇਹ ਬੱਚਾ ਬੜਾ ਗਰੀਬ ਹੈ। ਤੇ ਉਹ ਉਹਨੂੰ ਬੱਚੇ ਨੂੰ ਕਹਿੰਦਾ ਵੀ ਤੈਨੂੰ ਨਾ ਕਿਤੇ ਵੀ ਹੋਰ ਫੋਨ ਕਰਨ ਦੀ ਲੋੜ ਨਹੀਂ, ਵੀ ਤੂੰ ਕੱਲ੍ਹ ਤੋਂ ਮੇਰੇ ਕੋਲੇ ਦੁਕਾਨ ਤੇ ਆ ਜੀ, ਮੈਂ ਤੈਨੂੰ ਕੰਮ ਤੇ ਰੱਖ ਲੂੰਗਾ। ਤਾਂ ਬੱਚਾ ਨਾ ਮੁਸਕਰਾਉਂਦਾ, ਉਹ ਕਹਿੰਦਾ ਵੀ ਨਹੀਂ ਮੈਨੂੰ ਕੰਮ ਦੀ ਲੋੜ ਨਹੀਂ, ਐਕਚੁਅਲ 'ਚ ਕਹਿੰਦਾ ਵੀ ਜਿਹਨੂੰ ਮੈਂ ਫੋਨ ਕੀਤਾ ਸੀ ਨਾ ਉਹ ਔਰਤ ਮੇਰੀ ਹੀ ਮਾਲਕਣ ਹੈ, ਤੇ ਕਹਿੰਦਾ ਵੀ ਮੈਂ ਤਾਂ ਉਹਨੂੰ ਸਿਰਫ ਪਰਖ ਰਿਹਾ ਸੀਗਾ ਵੀ ਮੈਂ ਉਹਨਾਂ ਦੇ ਘਰੇ ਮੈਂ ਹੀ ਕੰਮ ਕਰਦਾ, ਵੀ ਮੈਂ ਦੇਖਣਾ ਚਾਹੁੰਦਾ ਸੀ ਵੀ ਵਾਕਈ ਉਹ ਮੇਰੇ ਤੋਂ ਸੈਟਿਸਫਾਈ ਹੈਗੇ ਨੇ। ਤੇ ਦੋਸਤੋ, ਕਹਾਣੀ ਤੋਂ ਅੱਜ ਦੀ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਜੇ ਅਸੀਂ ਕਿਸੇ ਨੂੰ ਆਪਦਾ 100% ਦੇ ਰਹੇ ਹਾਂ ਨਾ, ਤਾਂ ਅਗਲਾ ਵੀ ਪਿੱਛੇ ਨਹੀਂ ਹਟਦਾ। ਇਸ ਕਰਕੇ ਇਮਾਨਦਾਰੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਆਪਦੇ ਕੰਮ ਨੂੰ ਇਮਾਨਦਾਰੀ ਦੇ ਨਾਲ, ਮਿਹਨਤ ਦੇ ਨਾਲ ਕਰਦੇ ਜਾਓ। ਜੇ ਮਾਲਕ ਨੂੰ ਨਹੀਂ ਦਿਸਦਾ ਨਾ, ਤਾਂ ਜਿਹੜਾ ਉਹ ਦੀਨ ਦੁਨੀ ਦਾ ਮਾਲਕ ਹੈ ਉਹਦੀ ਅੱਖ ਤੁਹਾਡੇ ਤੇ ਜ਼ਰੂਰ ਹੈ, ਉਹ ਜ਼ਰੂਰ ਦੇਖਦਾ। ਇਸ ਕਰਕੇ ਚੰਗੇ ਕਰਮ ਕਰੋ, ਚੰਗੇ ਕੰਮ ਕਰਾਂਗੇ ਤਾਂ ਉਹਦਾ ਨਤੀਜਾ ਜਿਹੜਾ ਉਹ ਚੰਗਾ ਹੀ ਹੋਊਗਾ। ਤੇ ਠੀਕ ਹੈ ਦੋਸਤੋ, ਫਿਰ ਇੰਨੀ ਕੁ ਅੱਜ ਦੀ ਕਹਾਣੀ ਤੇ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਮਿਲਦੇ ਹਾਂ ਜੀ ਫਿਰ, ਧੰਨਵਾਦ।